ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਪਿਆਰੇ ਬੱਚਿਓ, ਅੱਜ ਆਪਾਂ ਆਪਣੀ ਜਮਾਤ ਦੂਜੀ ਦੀ ਪੰਜਾਬੀ ਦੀ ਪਾਠ ਪੁਸਤਕ ਵਿੱਚੋਂ ਪਾਠ ਨੰਬਰ 14, ਜੋ ਕਿ ਇੱਕ ਕਵਿਤਾ ਹੈ, ਜਿਸ ਦਾ ਨਾਮ ਹੈ ਰੁੱਖ ਲਗਾਈਏ ਰੁੱਖ, ਪੜ੍ਹਾਂਗੇ। ਆਜੋ ਆਲੇ ਭੋਲਿਓ, ਆਪਾਂ ਕਵਿਤਾ ਪੜ੍ਹਨੀ ਸ਼ੁਰੂ ਕਰਦੇ ਹਾਂ। ਰੁੱਖ ਲਗਾਈਏ ਰੁੱਖ ਬੇਲੀਓ, ਰੁੱਖ ਲਗਾਈਏ ਰੁੱਖ। ਰੁੱਖ ਲਗਾਈਏ ਰੁੱਖ ਬੇਲੀਓ, ਰੁੱਖ ਲਗਾਈਏ ਰੁੱਖ। ਫੇਰ ਮਿਲੇਗਾ ਸੁੱਖ ਬੇਲੀਓ, ਫੇਰ ਮਿਲੇਗਾ ਸੁੱਖ। ਫੇਰ ਮਿਲੇਗਾ ਸੁੱਖ ਬੇਲੀਓ, ਫੇਰ ਮਿਲੇਗਾ ਸੁੱਖ। ਰੁੱਖਾਂ ਬਿਨ ਨਾ ਸੋਹੰਦੀ ਧਰਤੀ, ਰੁੱਖ ਵੱਢੀਏ ਤਾਂ ਰੋਂਦੀ ਧਰਤੀ। ਰੁੱਖਾਂ ਬਿਨ ਨਾ ਸੋਹੰਦੀ ਧਰਤੀ, ਰੁੱਖ ਵੱਢੀਏ ਤਾਂ ਰੋਂਦੀ ਧਰਤੀ। ਰੁੱਖ ਨੇ ਇਹਦੇ ਧੀਆਂ ਪੁੱਤ ਬੇਲੀਓ, ਰੁੱਖ ਨੇ ਇਹਦੇ ਧੀਆਂ ਪੁੱਤ। ਰੁੱਖ ਨੇ ਇਹਦੇ ਧੀਆਂ ਪੁੱਤ ਬੇਲੀਓ, ਰੁੱਖ ਨੇ ਇਹਦੇ ਧੀਆਂ ਪੁੱਤ। ਰੁੱਖਾਂ ਤੋਂ ਮੈਂ ਸਦਕੇ ਜਾਵਾਂ, ਦਿੰਦੇ ਸਾਨੂੰ ਠੰਡੀਆਂ ਛਾਵਾਂ। ਰੁੱਖਾਂ ਤੋਂ ਮੈਂ ਸਦਕੇ ਜਾਵਾਂ, ਦਿੰਦੇ ਸਾਨੂੰ ਠੰਡੀਆਂ ਛਾਵਾਂ। ਆਪ ਹੰਢਾਉਂਦੇ ਧੁੱਪ ਬੇਲੀਓ, ਆਪ ਹੰਢਾਉਂਦੇ ਧੁੱਪ। ਆਪ ਹੰਢਾਉਂਦੇ ਧੁੱਪ ਬੇਲੀਓ, ਆਪ ਹੰਢਾਉਂਦੇ ਧੁੱਪ। ਸਾਫ਼ ਰਹੇਗਾ ਪੌਣ ਤੇ ਪਾਣੀ, ਵਧੇ ਫੁੱਲੇਗੀ ਕੁਦਰਤ ਰਾਣੀ। ਸਾਫ਼ ਰਹੇਗਾ ਪੌਣ ਤੇ ਪਾਣੀ, ਵਧੇ ਫੁੱਲੇਗੀ ਕੁਦਰਤ ਰਾਣੀ। ਜੇ ਲਾਵਾਂਗੇ ਰੁੱਖ ਬੇਲੀਓ, ਜੇ ਲਾਵਾਂਗੇ ਰੁੱਖ। ਜੇ ਲਾਵਾਂਗੇ ਰੁੱਖ ਬੇਲੀਓ, ਜੇ ਲਾਵਾਂਗੇ ਰੁੱਖ। ਰੁੱਖ ਲਗਾਈਏ ਰੁੱਖ ਬੇਲੀਓ, ਰੁੱਖ ਲਗਾਈਏ ਰੁੱਖ। ਰੁੱਖ ਲਗਾਈਏ ਰੁੱਖ ਬੇਲੀਓ, ਰੁੱਖ ਲਗਾਈਏ ਰੁੱਖ। ਫੇਰ ਮਿਲੇਗਾ ਸੁੱਖ ਬੇਲੀਓ, ਫੇਰ ਮਿਲੇਗਾ ਸੁੱਖ। ਫੇਰ ਮਿਲੇਗਾ ਸੁੱਖ ਬੇਲੀਓ, ਫੇਰ ਮਿਲੇਗਾ ਸੁੱਖ। ਪਿਆਰੇ ਬੱਚਿਓ, ਆਪਾਂ ਇਹ ਕਵਿਤਾ ਪੜ੍ਹ ਲਈ ਹੈ। ਹੁਣ ਸੋਹਣੇ ਬੱਚਿਓ, ਤੁਸੀਂ ਇਹ ਸਿੱਖਿਆ ਲੈਣੀ ਹੈ ਕਿ ਹਰ ਬੱਚੇ ਨੇ ਆਪਣੀ ਕੁਦਰਤ ਦਾ ਖਿਆਲ ਰੱਖਣਾ ਏ, ਰੁੱਖ ਲਗਾਉਣੇ ਨੇ ਤੇ ਕੋਈ ਵੀ ਰੁੱਖ ਵੱਢਣਾ ਨਹੀਂ। ਧੰਨਵਾਦ ਪਿਆਰੇ ਬੱਚਿਓ।